ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ, YouTube channel Dandiwal9444 ਤੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਹਾਂਜੀ, ਵੀਡੀਓ ਸ਼ੁਰੂ ਕਰਦੇ ਆਪਾਂ ਸਵੇਰੇ 9:30 ਵਜੇ। ਟਾਈਮ ਜਿਹੜਾ 9:30 ਦਾ ਹੋ ਚੁੱਕਿਆ ਹੈਗਾ। ਤੇ ਕੰਮ ਧੰਦੇ ਆਪਾਂ ਬੱਚਿਆਂ ਨੂੰ ਸਕੂਲ ਜਾਣ ਤੋਂ ਪਹਿਲਾਂ ਹੀ ਕਰ ਲਏ ਸੀ ਕੁਛ ਕੁ, ਕੁਛ ਕੁ ਹਜੇ ਪਏ ਨੇਗੇ। ਤੇ ਮਾਂਜਾ ਸਿੰਜਾ ਆਪਣਾ ਹਜੇ ਸਾਰੇ ਵਿਹੜੇ 'ਚ ਪਿਆ ਹੈਗਾ ਜੀ। ਅੱਜ ਆਪਾਂ ਲੇਟ ਹੋ ਗਏ ਕਿਉਂਕਿ ਆਪਾਂ ਕਰ ਰਹੇ ਸੀ, ਚੱਕ ਰਹੇ ਸੀ ਬਾਹਰੋਂ ਪਾਥੀਆਂ, ਤੇ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਬਾਹਰੋਂ। ਤੇ ਵਲੌਗ ਵੀ ਆਪਾਂ ਬਾਅਦ ਦੇ ਵਿੱਚ ਪਾਵਾਂਗੇ ਉਹ। ਤੇ ਉਹ ਆਪਾਂ ਪਾਥੀਆਂ ਪਹਿਲਾਂ ਚੱਕੀਆਂ ਨੇ ਸਵੇਰੇ। ਮੈਂ ਕਿਹਾ ਸਵੇਰੇ ਪਹਿਲਾਂ ਪਹਿਲਾਂ ਬਾਹਰੋਂ ਬਾਹਰੋਂ ਕੰਮ ਕਰ ਲਈਏ। ਤੇ ਘਰੇ ਤਾਂ ਚਲੋ ਹੁਣ ਆਪਣੇ ਆਹ ਦੇਖੋ ਜੀ ਨਿੰਮ ਆ ਇੱਥੇ, ਨਿੰਮ ਦੀ ਛਾਂ ਹੁੰਦੀ ਹੈਗੀ। ਤੇ ਚਲੋ ਹੁਣ ਆਪਾਂ ਮਾਂਜਾ ਮੂੰਜਾ ਜਿਹੜਾ ਹੌਲੀ ਹੌਲੀ ਮਾਰੀ ਚੱਲਾਂਗੇ। ਤੇ ਇੱਕ ਵਾਰ ਬਾਹਰ ਨਾ ਪਸ਼ੂ ਦੇਖ ਆਈਏ ਆਪਾਂ ਕਿਵੇਂ ਬੈਠੇ ਨੇਗੇ। ਪਾਥੀਆਂ ਆਪਾਂ ਸਾਰੀਆਂ ਚੱਕ ਕੇ ਜੀ ਅੰਦਰ ਲਾਤੀਆਂ ਤੇ ਜਿਹੜਾ ਹੈਗਾ ਆਪਾਂ ਵਿਹਲਾ ਕਰਤਾ ਵਧੀਆ। ਲਓ ਜੀ, ਪਸ਼ੂ ਆਪਣੇ ਜਿਹੜੇ ਆਰਾਮਦਾਰ ਨਾਲ ਬੈਠੇ ਨੇ ਵਧੀਆ। ਇੱਥੋਂ ਆਪਾਂ ਚੱਕੀਆਂ ਨੇ ਜੀ ਪਾਥੀਆਂ। ਇੱਥੇ ਹੀ ਲਾਤੀਆਂ ਜੀ ਆਪਾਂ ਪਾਥੀਆਂ। ਹੋਰ ਚਿਣਤੀਆਂ ਇੱਥੇ ਹੀ ਦੁਬਾਰੇ। ਇੱਥੇ ਆਪਾਂ ਲਾਤੇ ਜੀ ਆਪਣੀ ਦੁਕਾਨ ਵਾਲੇ ਪੋਸਟਰ। ਪੋਸਟਰ ਜਿਹੜੀ ਆਪਾਂ ਸਪੋਰਟ ਲਾਤੀ। ਤੇ ਕੱਲ੍ਹ ਨੂੰ ਬਣੂਗੀ ਜੀ ਆਪਣੇ ਤੂੜੀ। ਚੂਰੀ ਆ।
ਜਿਉਂਦੀ ਹੈ।
ਜਿਉਂਦੀ ਆ।
ਡਰਦਾ ਕੱਲੀ ਪਰਾਂ ਹੋ ਜਾ। ਆਹ ਹੈ ਬਾਹਲੀ ਭੈੜੀ ਕਰਦਾ ਤਾਂ ਪੁਰਾਣੀ।
ਕਹਿੰਦਾ ਮਾਂਜਾ ਲਿਆ ਕੇ ਦੇ ਇੱਧਰ ਬਾਕਸ।
ਲਿਆਉਣੀ। ਠੀਕ ਹੈ। ਲਓ ਜੀ, ਤੂੜੀ ਵਾਲਾ ਕਮਰਾ ਜਿਹੜਾ ਸਾਫ਼ ਕਰ ਦਿਆਂਗੇ, ਕਿਉਂਕਿ ਅੰਦਰ ਛਟੀਆਂ ਰੱਖੀਆਂ ਹੋਈਆਂ ਸੀ ਨਾ, ਉਹਦੇ ਨਾਲ ਨਾ ਵੀ ਕੂੜਾ ਜਿਹਾ ਖਿੱਲਰ ਜਾਂਦਾ, ਉਹ ਚੱਕ ਦਿੰਦੇ ਹੈਗੇ। ਤੇ ਜਿਹੜੀ ਤੂੜੀ ਪਈ ਹੈ ਜੀ ਖੁੰਝ ਦੇ ਵਿੱਚ, ਉਹ ਚੰਗੀ ਤਰ੍ਹਾਂ ਜਿਹੜੀ ਥੱਲੇ ਵਿਛਾ ਕੇ ਉੱਪਰ ਪਾਣੀ ਛਿੜਕ ਕੇ ਵਧੀਆ ਅੱਜ ਹੀ ਤਿਆਰ ਕਰਕੇ ਰੱਖ ਲੈਣਗੇ ਕਮਰੇ ਨੂੰ। ਹੁਣ ਆਪਾਂ ਬਾਹਰ ਫੜਾ ਕੇ ਆਉਣੇ ਇੱਕ ਤਾਂ ਪੱਲੀ ਤੇ ਇੱਕ ਮਾਂਜਾ। ਲੈ ਮਾਂਜਾ ਵੀ ਲੈ ਜਾ, ਕੰਮ ਕਰਦੇ। ਲਓ ਜੀ, ਹੁਣ ਆਪਾਂ ਮਾਰਦੇ ਮਾਂਜਾ ਤੇ ਫਿਰ ਮਾਂਜਾ ਮੂੰਜਾ ਮਾਰ ਕੇ ਫਿਰ ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਹੈਲੋ, ਹਾਂਜੀ, ਇੱਥੇ ਟਾਈਮ ਹੈ ਜਿਹੜਾ ਸਵੇਰ ਦੇ 8 ਵੱਜ ਚੁੱਕੇ ਨੇਗੇ ਤੇ ਬੱਚੇ ਜਿਹੜੇ ਸਕੂਲ ਚਲੇ ਗਏ ਜੀ। ਉਸ ਤੋਂ ਬਾਅਦ ਆਪਾਂ ਪਾਥੀਆਂ ਪੱਥੀਆਂ ਨੇਗੀਆਂ ਤੇ ਪਸ਼ੂਆਂ ਨੂੰ ਪਾਣੀ ਪਿਆ ਕੇ ਜਿਹੜਾ ਬਾਹਰ ਬੰਨ੍ਹਿਆ ਹੈਗਾ। ਤੇ ਮੈਂ ਪਾਥੀਆਂ ਪੱਥਦੀ ਪੱਥਦੀ ਮੇਰੀ ਰਾਏ ਬਣ ਗਈ ਵੀ ਕਿਉਂ ਨਾ ਇਹ ਪਾਥੀਆਂ ਮੈਂ ਚੱਕ ਹੀ ਦੇਵਾਂ। ਇੱਕ ਤਾਂ ਰਾਤ ਨਾ ਕਣੀਆਂ ਜਿਹੀਆਂ ਆ ਗਈਆਂ, ਡਰ ਲੱਗਦਾ ਫਿਰ ਭਿੱਜ ਜਾਂਦੀਆਂ ਨੇਗੀਆਂ। ਤੇ ਚਲੋ ਆਪਣੇ ਜਗ੍ਹਾ ਹੈਗੀ ਹੈ ਨਾ, ਇਹਨਾਂ ਨੂੰ ਚੱਕ ਕੇ ਆਪਾਂ ਪਹਿਲਾਂ ਵਾਲੀਆਂ ਪਾਥੀਆਂ ਦੇ ਉੱਤੇ ਹੀ ਧਰ ਦਿੰਦੇ ਹੈਗੇ। ਇੱਥੇ ਆਲੇ ਦੁਆਲੇ ਜਿਹੜਾ ਸਾਰੇ ਪਾਥੀਆਂ ਲੱਗੀਆਂ ਹੋਈਆਂ ਸੀ, ਸਾਰੀਆਂ ਨੂੰ ਆਪਾਂ ਚੱਕ ਕੇ ਅੰਦਰ ਧਰ ਦਿੰਦੇ ਹਾਂ ਜੀ। ਤੇ ਪਾਥੀਆਂ ਆਪਾਂ ਪੱਥ ਲਈਆਂ ਨੇ ਸਵੇਰ ਵਾਲੀਆਂ। ਹਾਂਜੀ, ਕਿਉਂਕਿ ਬਾਹਰ ਬਾਹਰ ਜਿਹੜਾ ਕੰਮ ਆ ਉਹ ਐਂ ਹੁੰਦਾ ਵੀ ਠੰਡੇ ਠੰਡੇ ਹੋ ਜੇ, ਫਿਰ ਉਸ ਤੋਂ ਬਾਅਦ ਜੀਅ ਨਹੀਂ ਕਰਦਾ। ਤੇ ਘਰੇ ਤਾਂ ਚਲੋ ਆਪਣੇ ਨਿੰਮ ਹੈਗਾ ਵੀ ਕੰਮ ਧੰਦਾ ਤਾਂ ਹਜੇ ਪਿਆ ਗਾ ਵੀ ਚਲੋ ਘਰੇ ਤਾਂ ਨਿੰਮ ਆ ਜੀ ਹੈ ਨਾ, ਨਿੰਮ ਦੀ ਛਾਵੇਂ ਕਰੀ ਜਾਵਾਂਗੇ, ਬਾਹਰ ਧੁੱਪੇ ਆਉਣਾ ਔਖਾ ਗਾ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਫਿਰ ਆਪਾਂ ਜਾ ਕੇ ਬਸ ਰੋਟੀ ਖਾਣੀ ਆ। ਹਜੇ ਰੋਟੀ ਖਾ ਕੇ ਉਸ ਤੋਂ ਬਾਅਦ ਹੀ ਜਿਹੜਾ ਆਪਾਂ ਮਾਂਜਾ ਮਾਰਨ ਲੱਗਾਂਗੇ। ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਲਓ ਜੀ, ਬਾਹਰੋਂ ਆਪਾਂ ਪਾਥੀਆਂ ਚੱਕ ਕੇ ਆਏ ਸੀਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆ ਕੇ ਰੋਟੀ ਟੁੱਕ ਵੀ ਜਿਹੜਾ ਹੈਗਾ ਖਾ ਲਿਆ ਗਾ। ਟਾਈਮ ਇੱਥੇ 9:30 ਦਾ ਹੋ ਚੁੱਕਿਆ ਹੈਗਾ ਜੀ। ਉਸ ਤੋਂ ਬਾਅਦ ਆਪਾਂ ਰੋਟੀ ਖਾਧੀ ਆ ਕੇ, ਰੋਟੀ ਖਾ ਕੇ ਫਿਰ ਹੁਣ ਆਪਾਂ ਫਿਰ ਦੁਬਾਰਾ ਜਿਹੜਾ ਕੰਮ ਨੂੰ ਸਟਾਰਟ ਹੋ ਗਏ ਹਾਂ। ਤੇ ਹੁਣ ਆਪਾਂ ਮਾਰ ਰਹੇ ਹਾਂ ਜੀ ਮਾਂਜਾ, ਤੇ ਮਾਂਜੇ ਤੇ ਟਾਈਮ ਲੱਗੂਗਾ ਜੀ, ਕਿਉਂਕਿ ਹਜੇ ਸਾਰੇ ਸੁੰਬਰਨ ਵਾਲਾ ਪਿਆ ਵਿਹੜਾ। ਬਾਕੀ ਨੇਰੀ ਹੈ ਜੀ, ਹੌਲੀ ਹੌਲੀ ਛਿੜਕ ਛਿੜਕ ਸੁੰਬਰਾਂਗੇ। ਥੋੜ੍ਹਾ ਜਿਹਾ ਛਿੜਕ ਲਿਆ, ਸੁੰਬਰ ਲਿਆ, ਇਸ ਤਰ੍ਹਾਂ ਜਿਹੜਾ ਸੁੰਬਰਨਾ ਪਊਗਾ। ਜੇ ਸਾਰਾ ਇਕੱਠੇ 'ਚ ਛਿੜਕਦੇ ਹਾਂ ਤਾਂ ਫਿਰ ਜਿਹੜਾ ਸੁੱਕ ਜਾਂਦਾ ਜੀ ਨਾਲ ਦੀ ਨਾਲ ਹਵਾ ਚੱਲਣ ਕਰਕੇ। ਇਸ ਲਈ ਆਪਾਂ ਥੋੜ੍ਹੇ ਜਿਹੇ 'ਚ ਛਿੜਕ ਕੇ ਸੁੰਬਰ ਲਿਆ, ਫਿਰ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਸੁੰਬਰਨਾ ਪਊਗਾ।
ਤੇ ਬਾਕੀ ਜਿਹੜੇ ਭੈਣ ਭਰਾ ਆਪਣੀ ਵੀਡੀਓ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਸਾਰੇ ਭੈਣ ਭਰਾ ਜਿਹੜੇ ਚੈਨਲ ਨੂੰ ਬਹੁਤ ਜ਼ਿਆਦਾ ਜਿਹੜੇ ਸਪੋਰਟ ਕਰ ਰਹੇ ਨੇਗੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਹੈਗੇ ਜੀ ਆਪਣੇ ਸਵੇਰ ਦੇ ਕੰਮ ਧੰਦੇ। ਸਵੇਰੇ ਜਿਹੜੇ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਆ, ਉਲਝੇ ਰਹਿਣੇ ਹੈਗੇ ਆਪਾਂ, ਤੇ ਕਦੇ ਤੁਹਾਨੂੰ ਸਵੇਰ ਦਾ ਜਿਹੜਾ ਪੂਰਾ ਰੂਟੀਨ ਵੀ ਦੇਵਾਂਗੇ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।